ਤੇ ਬਾਕੀ ਤੁਸੀਂ ਇੱਕ ਵਾਰੀ ਦੇਖੋ Tractor Wala Silencer ਲਾ ਕੇ ਕਿੱਦਾਂ ਲੱਗਦਾ। ਜੀ ਹੁਣ ਇਹਨੂੰ ਕਰਦੇ ਆ ਸਟਾਰਟ। ਜਿਹੜੀ ਮੇਨ ਗੱਲ ਆ, ਜਿਹੜੀ ਮੇਨ ਚੀਜ਼ ਆ, ਉਹ ਤਾਂ ਆਵਾਜ਼ ਆ ਹਨਾ, ਆਵਾਜ਼ ਹੀ ਤੁਹਾਨੂੰ ਸੁਣਾਉਣੀ ਆ ਆਪਾਂ। ਕਰਦੇ ਆ ਇਹਨੂੰ ਸਟਾਰਟ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਕੀਰਤ ਤੇ ਤੁਸੀਂ ਦੇਖ ਰਹੇ ਹੋ Jaskirat Vlogz. Thumbnail ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਅੱਜ ਆਪਾਂ ਕੀ ਕਾਂਡ ਕਰਨ ਲੱਗੇ ਹਾਂ। ਅੱਜ ਆਪਾਂ ਲਾਉਣ ਲੱਗੇ ਹਾਂ, ਯਾਨੀ experiment ਹੀ ਆ, ਆਪਣੇ ਬੁਲਟ ਦੇ ਆਪਣੇ Tractor Wala Silencer ਲਾਉਣ ਲੱਗੇ ਆ। ਆਪਣੇ ਟਰੈਕਟਰ ਦੇ ਹੁਣ ਤਾਂ ਸਪੈਸ਼ਲ ਐਡੀਸ਼ਨ ਵਾਲਾ ਲੱਗਣ ਤੇ ਆਹ ਸਟੀਲ ਦਾ ਸਲਾਂਸਰ ਆ। ਤੇ ਹੋਪ ਕਰਦਾ, ਯਾਨੀ ਉਮੀਦ ਕਰਦੇ ਆ ਵੀ ਲੱਗ ਜੂਗਾ ਵੀ। ਬਾਕੀ ਤੁਸੀਂ ਦੇਖ ਲਓ ਵੀ ਉਹ ਜਿਹੜਾ ਪੈਪ ਆ ਉਹਦੇ ਬਰੋਬਰ ਹੀ ਆ, ਯਾਨੀ ਲਾ ਲਓ, ਆ ਦੇਖ ਲਓ, ਯਾਨੀ ਆਪਾਂ ਜੁਗਾੜਬੰਦੀ ਕਰਕੇ ਲਾ ਦਾਂਗੇ ਵੀ ਆਵਾਜ਼ ਸੁਣਨੀ ਇਹਦੀ ਕਿੱਦਾਂ ਦੀ ਆਉਂਦੀ ਆ। ਠੀਕ ਆ ਜੀ। ਤੇ ਆਪਣੇ ਪਿਛਲੇ ਵਲੌਗਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਪਏ ਆ। ਤੇ ਇੱਕ ਗੱਲ ਹੋਰ ਆ, ਵੀਡੀਓ ਦੇ ਸ਼ੁਰੂ 'ਚ ਹੀ ਕਮੈਂਟ ਕਰਕੇ ਦੱਸ ਦਿਓ ਵੀ ਜਿਹੜੀ ਬਫਿੰਗ ਵਾਲਾ ਵਲੌਗ ਆ ਹਨਾ, ਇਹ ਤਾਂ ਮੈਂ ਕਿਉਂਕਿ ਭੂਆ ਕੇ ਪਿੰਡ ਚਲਾ ਗਿਆ ਸੀਗਾ ਮੈਂ ਹੁਣ, ਤਾਂ ਕਰਕੇ ਇੱਕ ਦਿਨ ਆਪਣਾ ਨਾਗਾ ਪੈ ਗਿਆ ਵਲੌਗ ਦੇ ਵਿੱਚ, ਤੇ ਕੋਈ ਚੱਕਰ ਨਹੀਂ, ਹੁਣ ਆਪਾਂ ਰੈਗੂਲਰ ਹੀ ਆ। ਤੇ ਉਹ ਬਫਿੰਗ ਇੱਧਰਲੇ ਪਾਸੇ ਦੀ ਰਹਿ ਗਈ ਆ। ਤੇ ਜੇ ਕਿਸੇ ਵੀਰ ਨੂੰ ਹਿੰਦੀ ਦੇ ਵਿੱਚ ਵੀ ਵੀਡੀਓ ਚਾਹੀਦੀ ਆ, ਆਹ ਬਫਿੰਗ ਆਪਾਂ ਕਰਕੇ ਦਿਖਾ ਦਾਂਗੇ ਉਹਨੂੰ, ਵੈਸੇ ਵੀ ਮੈਂ ਕਰਨੀ ਆ। ਤੇ ਬਾਕੀ ਹੁਣ ਤੁਸੀਂ ਕਮੈਂਟ ਕਰਕੇ ਦੱਸੋ ਵੀ ਵਲੌਗ ਕਿੱਦਾਂ ਦੇ ਅਗਲੇ ਵੀਡੀਓ ਦੇ ਵਿੱਚ ਆਉਣ। ਤੇ ਜ਼ਿਆਦਾ ਟਾਈਮ ਤੁਹਾਡਾ ਨਹੀਂ ਵੇਸਟ ਕਰਦੇ, ਕਰਦੇ ਹਾਂ ਆਪਾਂ ਆਪਣੀ ਕਾਰੀਗਰੀ ਸ਼ੁਰੂ ਤੇ ਸਲਾਂਸਰ ਲਾ ਕੇ ਦੇਖਦੇ ਹਾਂ ਤੇ ਆਹ। ਤੇ ਇੱਕ ਵੀਡੀਓ 'ਚ ਆਪਾਂ ਲੌਂਗ ਬੋਟਲ ਤੇ ਸ਼ਾਰਟ ਬੋਟਲ ਦਾ ਡਿਫਰੈਂਸ ਕਰਾਂਗੇ। ਤੇ ਚਾਬੀਆਂ ਪਾਉਂਦੇ ਆਪਾਂ ਸਾਰੇ, ਮੈਂ ਡੱਬੀ 'ਚ ਪਾ ਕੇ ਲੈ ਆਇਆ ਤੇ ਟਰੈਕਟਰ ਦੇ ਟੂਲ 'ਚੋਂ ਕੱਢ ਕੇ, ਤੇ ਬਾਕੀ ਟਰਾਈਪੋਡ ਲਾ ਕੇ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸਲਾਂਸਰ ਖੋਲ ਕੇ ਤੇ ਫਿਰ ਉਹ ਕੱਸ ਕੇ। ਸਭ ਤੋਂ ਪਹਿਲਾਂ ਆਪਾਂ ਮੋਬਾਈਲ ਵਾਲੇ ਟਰਾਈਪੋਡ ਤੇ ਸਲਾਂਸਰ ਆਪਣਾ ਵਾਲਾ ਰੱਖ ਲੈਂਦੇ ਹਾਂ ਪਾਸੇ। ਤੇ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਬੁਲਟ ਦੀ ਆਪਣੀ ਦੀ ਵੈਸੇ ਆਵਾਜ਼ ਸੁਣਾਉਣਾ। ਤੇ ਉਹ ਨਾਟ ਮਾੜਾ ਜਿਹਾ ਢਿੱਲਾ ਕਰ ਲਿਆ ਮੈਂ, ਸ਼ਾਇਦ ਆਵਾਜ਼ ਦੇ ਵਿੱਚ ਥੋੜਾ ਜਿਹਾ ਫਰਕ ਪੈ ਜੇ। ਤੇ ਬੁਲਟ ਨੂੰ ਆਪਾਂ ਸਟਾਰਟ ਕਰਨ ਲੱਗੇ ਹਾਂ, ਲਗਭਗ ਹੋ ਗਈ ਹੋ ਹੀ ਗਏ ਚਾਰ ਪੰਜ ਦਿਨ ਭੂਆ ਕੇ ਪਿੰਡ ਗਏ ਨੂੰ ਮੈਨੂੰ। ਤੇ ਪਹਿਲੀ ਕਿੱਕ ਤਾਂ ਚਲੋ ਇਹਨੇ ਕੀ ਚੱਕਰ ਪੈ ਗਿਆ, ਤੇਲ ਦੇਖ ਲਈਏ। ਨਹੀਂ, ਤੇਲ ਤਾਂ ਬਹੁਤ ਆ, ਕਿਉਂਕਿ ਤੇਲ ਤਾਂ ਫਿਰ ਚਲਾਇਆ ਹੀ ਨਹੀਂ ਉਦੋਂ ਬਾਅਦ ਚ ਤਾਂ। ਮੈਂ ਕਿਹਾ ਕੀ ਪਤਾ ਘਰੋਂ ਕੋਈ ਪਾਪਾ ਵਰਗਾ ਨਾ ਚਲਾ ਕੇ ਕਿਤੇ ਗਿਆ ਹੋਵੇ। ਆਹ ਦੇਖ ਲਓ, ਠੀਕ ਆ, ਇਦਾਂ ਦੀ ਕੁਛ ਆਵਾਜ਼ ਆ। ਠੰਡਾ ਹਜੇ, ਠੰਡਾ ਕਰਕੇ ਮੈਸੇਜ ਹੀ ਮਾਰਦਾ। ਤੇ ਇਹਨੂੰ ਵੱਡੇ ਸਟੈਂਡ ਤੇ ਲਾ ਦਿੰਦੇ ਆ, ਇਹਨੂੰ ਬੰਦ ਕਰ ਦਿੰਦੇ ਆ। ਤੇ ਇਹ ਆਪਾਂ ਇਸ ਕਰਕੇ ਤੁਹਾਨੂੰ ਆਵਾਜ਼ ਸੁਣਾਈ ਆ ਵੀ ਤੁਹਾਨੂੰ ਪਤਾ ਲੱਗ ਜੇ ਪਹਿਲਾਂ ਆਵਾਜ਼ ਬੁਲਟ ਦੀ ਕਿਵੇਂ ਆ ਤੇ ਬਾਅਦ ਚੋਂ। ਵੈਸੇ ਤਾਂ ਤੁਸੀਂ ਆਪਣੇ ਪਹਿਲਾਂ ਵਾਲੇ ਵਲੌਗ 'ਚ ਵੀ ਸੁਣੀ ਆ, ਪਰ ਤੁਸੀਂ ਦੇਖ ਲਓ ਹੁਣ, ਠੀਕ ਆ, ਇਦਾਂ ਦੀ ਕੁਝ ਆਵਾਜ਼ ਸੀਗੀ। ਤੇ ਹੁਣ ਆਪਾਂ ਖੋਲਦੇ ਆ ਸਲਾਂਸਰ ਤੇ ਬਿਨਾਂ ਸਲਾਂਸਰ ਤੋਂ ਆਵਾਜ਼ ਸੁਣਾਉਂਦੇ ਆ, ਤੇ ਫਿਰ ਆਪਾਂ Tractor Wala Silencer ਲਾ ਕੇ ਦਿਖਾਉਂਦੇ ਆ। ਲਓ ਜੀ, ਕਰਤਾ ਲੰਡਾ, ਦੇਖੋ ਕਿਰਾਂ ਇੱਧਰ ਹੁਣ। ਠੀਕ ਆ ਜੀ, ਆ ਚਾਬੀਆਂ ਰੱਖ ਦਿੰਦੇ ਆਪਾਂ ਇੱਕ ਮਿੰਟ ਸਾਈਡ ਤੇ, ਤੇ ਕਰ ਲੈਂਦੇ ਇਹਨੂੰ ਸਟਾਰਟ ਇੱਕ ਮਿੰਟ, ਤੇ ਫਿਰ ਆਵਾਜ਼ ਸੁਣਿਓ ਤੁਸੀਂ ਇਹਦੀ ਕਿੱਦਾਂ ਦੀ ਲੱਗਦੀ ਆ।
ਲਓ ਜੀ, ਬੰਦ ਹੋ ਗਿਆ। ਕੋਈ ਨਹੀਂ, ਆਪਾਂ ਕਰਦੇ ਹਾਂ ਫੇਰ ਇਹਨੂੰ। ਥੋੜਾ ਠੰਡਾ ਕਰਕੇ ਨਾ ਮੈਸ ਮਿਸਿੰਗ ਜੀ ਵਿਖਾਉਂਦਾ ਆ, ਜਮਾ ਸਲੋ ਆ। ਦੇਖੋ ਆਵਾਜ਼ ਕਿਵੇਂ ਪਾਟਦੀ ਆ। ਇੱਕ ਮਿੰਟ ਤੋਂ ਆਵਾਜ਼ ਥੋੜੀ ਜਿਹੀ ਵਧਾ ਦਈਏ ਰੇਸ ਇਹਦੀ। ਚੱਕੋ ਬਾ। ਓਹੋ, ਆਹ ਤਾਂ ਦੇਖਿਆ ਹੀ ਨਹੀਂ ਆਪਾਂ ਵੀ ਚੋਕ ਲੱਗੀ ਪਈ ਆ, ਤਾਂ ਹੀ ਮੈਂ ਕਹਾਂ ਵੀ ਮਿਸਿੰਗ ਕਾਹਤੋਂ ਦਿਖਾ ਰਿਹਾ। ਜਾ ਯਾਰ, ਕੰਮ ਹੀ ਖਰਾਬ ਹੋ ਗਿਆ। ਚਲੋ ਜੀ, ਕਾ ਹੁਣ ਸਟਾਰਟ ਕਰਦੇ ਇਹਨੂੰ। ਵੇਖੋ ਕਿਰਾਂ ਆਵਾਜ਼ ਹੁਣ ਬਣਦੀ ਹੈ ਨਾ, ਓਕੇ ਰਿਪੋਰਟ। ਦੇਖੋ ਕਿਰਾਂ ਹਜੇ ਜਦੋਂ ਆਹ ਲੱਗ ਗਿਆ ਫੇਰ ਵੇਖੋ ਖਲਾਰਾ ਪੈਂਦਾ। ਠੀਕ ਆ ਜੀ, ਇਹ ਤਾਂ ਤੁਸੀਂ ਆਵਾਜ਼ ਸੁਣ ਲਈ। ਹੁਣ ਆਹ ਸਲਾਂਸਰ ਲਾਉਨੇ ਆ ਤੇ ਝਾੜ ਲਈਏ ਮਾੜਾ ਜਿਹਾ। ਇਹ ਮੇਰੇ ਹਿਸਾਬ ਨਾਲ ਹਜੇ ਤਾਈਂ ਪੰਗੇ ਕਿਸੇ ਨੇ ਲਏ ਨਹੀਂ ਜਿਹੜੇ ਮੈਂ ਲਈ ਜਾਂਦਾ। ਯਾਰ ਮੈਨੂੰ ਲੱਗਦਾ ਕੰਮ ਖਰਾਬ ਹੋ ਜਾਣਾ। ਲੱਗ ਗਿਆ, ਲੱਗ ਗਿਆ, ਲੱਗ ਗਿਆ। ਠੀਕ ਆ ਜੀ, ਇੱਧਰਲੇ ਪਾਸਿਓਂ ਵੀ ਓਕੇ ਕਰ ਦਿੰਦੇ ਆ। ਯਾਰ ਮੇਰੇ ਹਿਸਾਬ ਨਾਲ ਇਹਨਾਂ ਨੂੰ ਬੰਨਣਾ ਪੈਣਾ ਉਹ ਤੋਂ, ਉਹ ਪੱਤੀ ਦੇ ਨਾਲ ਨਾ ਇਹਨੂੰ ਬੰਨ ਦਿੰਦੇ ਆ ਸੰਗਲੀ ਨਾਲ, ਕਿਉਂਕਿ ਉਹਦੇ ਨਾਲ ਤਾਂ ਰੱਸੇ ਉਹਦੇ ਨਾਲ ਤਾਂ ਰੱਸੇ ਨਾਲ ਤਾਂ ਰੱਸਾ ਜਾਣੀ ਖਰਾਬ ਹੋ ਜੂ। ਇੱਕ ਮਿੰਟ ਇਹਨੂੰ ਮੈਂ ਬੰਨ੍ਹਦਾ ਸੰਗਲੀ ਨਾਲ ਤੇ ਫੇਰ ਤੁਹਾਨੂੰ ਦਿਖਾਉਣਾ। ਇਹਨੂੰ ਬਾਹਰ ਕੱਢ ਲੈਂਦੇ ਆ। ਠੀਕ ਆ ਜੀ। ਲਓ ਮਿੱਤਰੋ, ਆਹ ਲੈ ਆਇਆ ਮੈਂ ਸੰਗਲੀ ਤੇ ਇੱਥੇ ਲਾਉਂਦੇ ਸਲਾਂਸਰ ਇਹਦਾ ਇਸ ਤਰ੍ਹਾਂ ਇਹਦੇ ਵਿੱਚ, ਤੇ ਮੂੰਹ ਰੱਖਦੇ ਇਹਦਾ ਬਾਹਰਲੇ ਸਾਈਡ। ਥੱਲੇ ਆਪਾਂ ਮਾੜਾ ਗੋਡਾ ਫਸਾ ਕੇ ਕਰਾਂ ਇੱਥੋਂ ਦੀ ਲੰਘਾਉਂਦੇ ਸੰਗਲੀ। ਹਾਂ, ਇਹਦੇ ਉੱਤੋਂ ਦੀ ਪਾਈਏ ਨਾ, ਫਿਰ ਸਹੀ ਰਹੂ। ਸੰਗਲੀ ਮੇਰੇ ਹਿਸਾਬ ਨਾਲ ਰਹਿ ਜਾਣੀ ਆ ਛੋਟੀ। ਹੁਣ ਮਿੱਤਰੋ ਇਹਦਾ ਹੀਲਾ ਕੀ ਹੋਊਗਾ। ਚਲੋ ਜੀ, ਹੋ ਗਿਆ ਓਕੇ, ਠੀਕ ਆ ਜੀ। ਬਾਕੀ ਤੁਸੀਂ ਲੁੱਕ ਦੇਖੋ ਹਨਾ ਕਿਹੋ ਜਿਹਾ ਲੱਗਦਾ, ਕਿਉਂਕਿ ਇਹ ਤਾਂ ਜਸਟ ਐਕਸਪੈਰੀਮੈਂਟ ਆ, ਆਪਾਂ ਕਿਹੜਾ ਇਹਨੂੰ ਪੱਕਾ ਫਿਕਸ ਕਰਨਾ। ਹਜੇ ਥੋੜ੍ਹੀ ਜਿਹੀ ਇੱਥੋਂ ਜਿਹੜੀ ਇਹਦੀ ਹਵਾ ਏ ਲੀਕ ਹੋਊਗੀ, ਕਿਉਂਕਿ ਆਪਾਂ ਕਿਹੜਾ ਇਹਨੂੰ ਪਰਫੈਕਟ ਕੀਤਾ ਜਮਾਂ। ਤੇ ਬਾਕੀ ਤੁਸੀਂ ਇੱਕ ਵਾਰੀ ਦੇਖੋ Tractor Wala Silencer ਲਾ ਕੇ ਕਿੱਦਾਂ ਲੱਗਦਾ। ਜੀ ਹੁਣ ਇਹਨੂੰ ਕਰਦੇ ਆ ਸਟਾਰਟ। ਜਿਹੜੀ ਮੇਨ ਗੱਲ ਆ, ਜਿਹੜੀ ਮੇਨ ਚੀਜ਼ ਆ, ਉਹ ਤਾਂ ਆਵਾਜ਼ ਆ ਹਨਾ, ਆਵਾਜ਼ ਹੀ ਤੁਹਾਨੂੰ ਸੁਣਾਉਣੀ ਆ। ਆਪਾਂ ਕਰਦੇ ਆ ਇਹਨੂੰ ਸਟਾਰਟ। ਇੱਕ ਮਿੰਟ ਜੀ, ਪਹਿਲਾਂ ਇਹਨੂੰ ਆਪਾਂ ਵੱਡੇ ਸਟੈਂਡ ਤੋਂ ਲਾ ਕੇ ਨਾ ਛੋਟੇ ਸਟੈਂਡ ਤੇ ਕਰੀਏ, ਜਾਂ ਗਾਂਹ ਕਰਕੇ ਥੋੜਾ ਸਟੈਂਡ ਲਾਉਂਦੇ ਆ। ਲਓ ਜੀ, ਥੋੜਾ ਜਿਹਾ ਗਾਂਹ ਕਰਕੇ ਆਪਾਂ ਇਹਨੂੰ ਲਾ ਲਿਆ। ਹੁਣ ਕਰਦੇ ਆ ਇਹਨੂੰ ਸਟਾਰਟ। ਓਹੋ, ਪ੍ਰੈਸ਼ਰ ਨਹੀਂ ਬਣਿਆ। ਬੱਲਾ ਬੱਲਾ, ਆਵਾਜ਼ ਬਣਦੀ ਆ ਮਿੱਤਰੋ, ਕੋਈ ਬਾਹਲੀ ਐ ਕੰਨਾਂ ਨੂੰ ਖਿੱਚਦੀ ਆ। ਦੇਖੋ ਇੱਧਰ ਤਾਂ ਬੰਦ ਹੋ ਗਿਆ। ਥੋੜੀ ਆਰਪੀਐਮ ਬਾਹਲੀ ਸਲੋ ਕੀਤੀ ਵੀ ਆ। ਦੇਖੋ ਇੱਧਰ ਕਿਹੜਾ ਆਵਾਜ਼। ਤਾਂ ਲਓ ਮਿੱਤਰੋ, ਬਹੁਤ ਹੋ ਗਿਆ ਹੁਣ ਖਲਾਰਾ ਵਲਾਰਾ ਤੇ ਬਹੁਤ ਜਾਣੀ ਕਿ ਯਾਰ ਤਕੜੀ ਚੀਜ਼ ਹੀ ਆ। ਤੇ ਸ਼ਾਇਦ ਮੈਂ ਤੁਹਾਨੂੰ ਬੈਕ ਫਾਇਰ ਨਹੀਂ ਸਿਖਾਈ, ਇੱਕ ਵਾਰ ਸੁਣਾਏ, ਸੌਰੀ, ਬੈਕ ਫਾਇਰ ਸੁਣਾ ਦਿੰਨੇ ਆ। ਤੇ ਬੜਾ ਯਾਰ ਖਲਾਰਾ ਪੈਂਦਾ, ਇੱਕ ਵਾਰੀ ਬੈਕ ਫਾਇਰ ਸੁਣੋ ਇਹਦੇ। ਹੋ ਜਾ ਸਟਾਰਟ ਪੁੱਤ, ਕੀ ਹੋ ਗਿਆ? ਪ੍ਰੈਸ਼ਰ ਆਊਟ ਹੁਣ ਹੋਊਗਾ। ਯਾਰ ਇੱਕ ਤਾਂ ਨਾ ਜਦੋਂ ਵੀਡੀਓ ਔਨ ਹੋ ਜਾਂਦੀ ਉਦੋਂ ਬੇਇੱਜ਼ਤੀ ਕਰਾਉਣ ਲੱਗ ਪੈਂਦਾ ਇਹ। ਇਹ ਬੈਕ ਫਾਇਰ ਸੁਣਿਓ, ਦੇਖਿਆ? ਇਹ ਆ ਬੈਕ ਫਾਇਰ ਝੋਟੇ ਦੇ। ਤੇ ਸਲਾਂਸਰ ਵੀ ਪੂਰਾ ਗਰਮ ਨਹੀਂ ਹੋਇਆ, ਇੰਨਾ ਨਹੀਂ ਹੋਇਆ। ਤੇ ਹੈ ਵੀ ਸਾਰਿਆਂ ਨਾਲੋਂ ਸਿੰਪਲ, ਕੋਈ ਨਟ ਨਹੀਂ ਖੋਲਣਾ, ਕੋਈ ਕੁਛ ਨਹੀਂ ਖੋਲਣਾ। ਇੱਕ ਕੰਮ ਕਰਨਾ, ਗੋਡਾ ਰੱਖਣਾ ਥੱਲੇ, ਆਹ ਕੱਢਣੀ ਆ ਕੁੰਡੀ, ਕੁੰਡੀ ਨਹੀਂ ਵੀ ਖੋਲਣੀ ਉਦੋਂ ਵੀ ਸੌਖਾ ਕੰਮ ਵਰਤਣਾ, ਚੱਕੋ। <laughs> ਇੰਨਾ ਕੰਮ ਆ। ਇਹਨੂੰ ਲਾ ਕੇ ਰੱਖ ਦਿਓ ਸਾਈਡ ਤੇ। ਤੇ ਆਹ ਵੀ ਠੰਡਾ ਹੀ ਆ ਚਲੋ ਹਨਾ, ਇਹਨੂੰ ਆਪਾਂ ਫੇਰ ਲਾ ਲੈਣੇ, ਕਿਉਂਕਿ ਯਾਰ ਉਹ ਚੀਜ਼ ਥੋੜੀ ਜਿਹੀ ਹਨਾ ਔਕਵਰਡ ਜਿਹੀ ਲੱਗਦੀ ਹੈ, ਪਰ ਐਕਸਪੈਰੀਮੈਂਟ ਬੇਸ ਤੇ ਘੈਂਟ ਆ, ਤੇ ਉਹ ਘੈਂਟ ਨਹੀਂ ਗੀ ਜਾਣੀ ਯਾਰ, ਘੈਂਟ ਹੈਗੀ ਆਵਾਜ਼ ਪੱਖੋਂ ਘੈਂਟ ਆ, ਪਰ ਵੇਖਣ ਦੇ ਵਿੱਚ ਕਿਉਂਕਿ ਸੰਗਲੀ ਹੈ ਨਾ, ਜਾਂ ਤਾਂ ਪੱਕਾ ਜੁਗਾੜ ਹੋਵੇ ਫਿਰ ਵੀ ਚਲੋ ਬੰਦਾ ਇੱਕ ਦੋ ਦਿਨ ਲਾ ਲੈਂਦਾ। ਤੇ ਚਲੋ ਹੁਣ ਆਹੀ ਆ ਸਦਾਬਹਾਰ ਚੀਜ਼ ਤਾਂ। ਜੇ ਕਿਸੇ ਨੇ ਬਾਈ ਦਾ ਕਮੈਂਟ ਆ ਗਿਆ ਲੌਂਗ ਬੋਟਲ ਲਾਓ, ਆਪਾਂ ਲੌਂਗ ਬੋਟਲ ਲਾ ਦਾਂਗੇ ਬਈ ਇਹਦੇ ਤੇ ਆਪਾਂ ਨੂੰ, ਪਰ ਸ਼ਾਰਟ ਬੋਟਲ ਜੀ ਆਪਾਂ ਆਪਦੇ ਮਨ ਦੀ ਗੱਲ ਕਰੀਏ ਤੇ ਮੈਨੂੰ ਪਰਸਨਲੀ ਲੌਂਗ ਬੋਟਲ ਨਹੀਂ ਪਸੰਦ, ਤੇ ਹੋਣਗੇ ਬਈਆਂ ਨੂੰ ਪਸੰਦ, ਪਰ ਆਪਾਂ ਨੂੰ ਸ਼ਾਰਟ ਬੋਟਲ ਘੈਂਟ ਲੱਗਦਾ, ਇਸ ਕਰਕੇ ਆਪਾਂ ਸ਼ੌਂਕ ਬੋਟਲ ਦੇ ਸ਼ੌਕੀਨ ਆ। ਠੀਕ ਆ ਜੀ, ਸੰਗਲੀ ਲਾਤੀ ਆਪਾਂ ਤੇ ਹੁਣ ਕੱਸਦੇ ਆ ਇਹਨੂੰ।
ਲਓ ਜੀ, ਸਲਾਂਸਰ ਆਪਾਂ ਕਰਤਾ ਫਿੱਟ ਤੇ ਇੱਕ ਥੋੜਾ ਜਿਹਾ ਕੰਮ ਖਰਾਬ ਹੋ ਗਿਆ। ਜਿਹੜੇ ਇਹਦੇ ਆ ਦੋ ਨਟ ਸੀਗੇ ਨਾ, ਇਹ ਗਵਾਚ ਗਏ ਆ, ਯਾਨੀ ਉੱਥੇ ਮਿੱਟੀ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ ਪਰ ਨਹੀਂ ਲੱਭੇ। ਕੱਲ੍ਹ ਨੂੰ ਨਵੇਂ ਲਿਆ ਕੇ ਪਾਵਾਂਗੇ ਤੇ ਇਹਨੂੰ ਕਰਦੇ ਆ ਅੰਦਰ। ਤਾਂ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਜੇ ਵਲੌਗ ਵਧੀਆ ਲੱਗਿਆ ਹੋਊਗਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਦੱਬ ਕੇ ਲਾਈਕ ਸ਼ੇਅਰ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਬਾਏ ਬਾਏ।